ਤਰਨਤਾਰਨ ਜ਼ਿਮਨੀ ਚੋਣ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਮੌਜੂਦਾ ਸਥਿਤੀ ਕੀ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਦੀ, ਕੱਲ ਜਿਨ੍ਹਾਂ ਨੂੰ ਪੰਜ ਦਿਨਾਂ ਦੇ ਮੁੜ ਰਿਮਾਂਡ ਤੇ ਭੇਜਿਆ ਗਿਆ ਤੇ ਇਸ ਮਾਮਲੇ ਦੇ ਵਿੱਚ ਹੁਣ ਦਲਾਲ ਕ੍ਰਿਸ਼ਾਨੂ ਦੀ ਪਤਨੀ ਵੀ ਅੜਿੱਕੇ ਦੇ ਵਿੱਚ ਆ ਗਈ ਆ। ਉਹਨਾਂ ਦੀਆਂ ਮੁਸ਼ਕਲਾਂ ਕਿਵੇਂ ਵਧੀਆਂ ਨੇ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ। ਨਾਲ ਹੀ ਨਾਲ ਗੱਲਬਾਤ ਕਰਨੀ ਆ Bikram ਸਿੰਘ ਮਜੀਠੀਆ ਦੀ। Bikram ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਕੱਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ। ਕੀ ਸੁਣਵਾਈ ਦਰਮਿਆਨ ਜੋ Bikram Majithia ਦੇ ਵਕੀਲਾਂ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਤੇ ਜਿਸ ਕਦਰ ਸਰਕਾਰੀ ਧਿਰ ਨੂੰ ਸਵਾਲ ਪੁੱਛੇ ਗਏ ਕਿ ਉਸ ਹਿਸਾਬ ਦੇ ਨਾਲ ਅੱਜ Bikram Majithia ਨੂੰ ਕੋਈ ਵੱਡੀ ਰਾਹਤ ਮਿਲ ਸਕਦੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਪੰਜਾਬ ਸਰਕਾਰ ਦੀ। ਵਿੱਤੀ ਸੰਕਟ ਦੇ ਨਾਲ ਜੂਝ ਰਹੀ ਪੰਜਾਬ ਸਰਕਾਰ ਹੁਣ ਸਰਕਾਰੀ ਜ਼ਮੀਨਾਂ ਵੇਚਣ ਤੇ ਆ ਗਈ ਹੈ। ਹੁਣ ਕਿਹੜੀ ਸਰਕਾਰੀ ਜ਼ਮੀਨ ਤੇ ਪੰਜਾਬ ਸਰਕਾਰ ਦੇ ਵੱਲੋਂ ਅੱਖ ਰੱਖੀ ਗਈ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਦੇ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਅਜੇ ਜੀ।
ਸਿੱਧੂ ਸਰ, ਤਰਨਤਾਰਨ ਜ਼ਿਮਨੀ ਚੋਣ ਦਾ ਚੋਣ ਅਖਾੜਾ ਭਖ ਚੁੱਕਿਆ ਹੈ। ਸਾਰੀਆਂ ਪਾਰਟੀਆਂ ਲਗਾਤਾਰ ਜੱਦੋ-ਜਹਿਦ ਦੇ ਵਿੱਚ ਨੇ ਤੇ ਹਰ ਇੱਕ ਦੇ ਵੱਲੋਂ ਜਿੱਤ ਦੀ ਦਾਅਵੇਦਾਰੀ ਵੀ ਠੋਕੀ ਜਾ ਰਹੀ ਹੈ। ਬਹੁਤ ਥੋੜੇ ਦਿਨ ਰਹਿ ਗਏ ਨੇ ਚੋਣ ਪ੍ਰਚਾਰ ਦੇ ਵਿੱਚ ਵੀ। ਮੌਜੂਦਾ ਸਥਿਤੀ ਕੀ ਆ, ਸਿਆਸੀ ਹਾਲਾਤ ਕੀ ਨੇ ਤਰਨਤਾਰਨ ਦੀ?
ਦੇਖੋ, ਸੱਤ ਤਰੀਕ ਅੱਜ ਜਿਹੜੀ ਆ ਹੋ ਚੁੱਕੀ ਹੈ ਔਰ ਤਕਰੀਬਨ ਇੱਕ ਦੋ ਦਿਨ ਹੋਰ ਜਿਹੜਾ ਉਹ ਚੋਣ ਪ੍ਰਚਾਰ ਜਿਹੜਾ ਉਹ ਹੋਊਗਾ।
ਜੀ
ਅੱਠ ਤੇ ਨੌ ਤੱਕ, ਦਸ ਨੂੰ, ਅੱਠ ਨੌ ਨੂੰ ਜਿਹੜਾ ਮੇਰੇ ਖਿਆਲ ਸ਼ਾਮ ਨੂੰ ਚੋਣ ਪ੍ਰਚਾਰ ਜਿਹੜਾ ਬੰਦ ਹੋ, ਯਾਨੀ ਕਿ ਦੋ ਕੁ ਦਿਨ ਦਾ ਚੋਣ ਪ੍ਰਚਾਰ ਰਹਿ ਗਿਆ। ਫਿਰ ਦਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਜਿਹੜਾ ਹੈਗਾ ਉੱਥੇ ਚੋਣ ਜਿਹੜੀਆਂ VOTING ਹੋਣੀ ਹੈ।
ਜੀ
ਤਾਂ ਆਪਾਂ ਜਦੋਂ ਇਹ ਚੋਣ ਸ਼ੁਰੂ ਹੋਈ ਹੈ ਉਦੋਂ ਹੀ ਜਿਹੜੀ ਆਪਾਂ ਇੱਕ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ ਔਰ ਉਸ ਪ੍ਰੋਗਰਾਮ ਦੇ ਵਿੱਚ ਜੋ ਸਥਿਤੀ ਆਪਾਂ ਬਿਆਨ ਕੀਤੀ ਸੀਗੀ, ਤਕਰੀਬਨ ਤਕਰੀਬਨ ਉਹੀ ਸਥਿਤੀ ਜਿਹੜੀ ਆ ਫਿਲਹਾਲ ਬਣੀ ਹੋਈ ਹੈ। ਮੈਂ ਪਹਿਲਾਂ ਤੁਹਾਨੂੰ ਦੱਸ ਦਵਾਂ ਕਿ ਹਾਲੇ ਦੋ ਤਿੰਨ ਚਾਰ ਦਿਨ ਪਏ ਹੈ, ਸਥਿਤੀਆਂ ਬਦਲ ਜ਼ਰੂਰ ਸਕਦੀਆਂ ਨੇ। ਲੋਕਾਂ ਦੇ ਮਨਾਂ ਦੇ ਵਿੱਚ ਕੀ ਚੱਲਦਾ ਇਹਦੇ ਬਾਰੇ ਵੀ ਅਸੀਂ ਕੁਝ ਜਿਹੜਾ ਉਹ ਕਹਿ ਨਹੀਂ ਸਕਦੇ, ਪਰ ਹੁਣ ਉੱਪਰੀ ਸਥਿਤੀਆਂ ਜਿਹੜੀਆਂ ਉਹ ਦਿਖ ਰਹੀਆਂ ਜਾਂ ਦੋ ਤਿੰਨ ਜਾਂ ਕਈ ਦਿਨ ਪਹਿਲਾਂ ਜਿਹੜੀਆਂ ਸਥਿਤੀਆਂ ਜਿਹੜੀਆਂ ਦਿਖ ਰਹੀਆਂ ਨੇ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪਹਿਲਾਂ ਵੀ ਆਪਾਂ ਜਿਹੜੀ ਇਹਦੇ ਤੇ ਗੱਲ ਕਹੀ ਸੀਗੀ ਕਿ ਹਾਲ ਦੀ ਘੜੀ ਉਸ ਸਮੇਂ ਜਿਹੜਾ ਪ੍ਰੋਗਰਾਮ ਆਪਾਂ ਕੀਤਾ ਸੀਗਾ ਉਹੀ ਸਥਿਤੀ ਜਿਹੜੀ ਆ ਉਹ ਹਾਲ ਦੀ ਘੜੀ ਹੈ। ਔਰ ਪਹਿਲੇ ਨੰਬਰ ਤੇ ਜੇ ਮੈਂ ਗੱਲ ਕਰ ਲਾਂ ਤਾਂ ਅਕਾਲੀ ਦਲ ਔਰ Aam Aadmi Party ਪਹਿਲੇ ਤੇ ਦੂਜੇ ਵਾਸਤੇ ਜਿਹੜੀ ਉਹ ਲੜ ਰਹੀ ਆ। Aam Aadmi Party ਦਾ ਹੱਥ ਜਿਹੜਾ ਉਹ ਉੱਤੇ ਹੈਗਾ। Aam Aadmi Party ਇੱਕ ਤਰੀਕੇ ਦੇ ਨਾਲ ਐਜ ਲੈ ਕੇ ਪਹਿਲੇ ਨੰਬਰ ਤੇ ਜਿਹੜੀ ਉਹ ਚੱਲ ਰਹੀ ਨਜ਼ਰੀ ਆ ਰਹੀ ਹੈਗੀ ਆ। ਉੱਥੇ ਹੋ ਸਕਦਾ ਕਿ Aam Aadmi Party ਨੂੰ ਵੀ ਉੱਥੇ ਜਿੱਤ ਪ੍ਰਾਪਤ ਹੋਵੇ, ਪਰ ਦੂਜੇ ਨੰਬਰ ਤੇ ਅਕਾਲੀ ਦਲ ਜਿਹੜਾ ਉਹ ਆਉਂਦਾ ਨਜ਼ਰੀ ਆ ਰਿਹਾ ਉੱਥੇ। ਹਾਲਾਂਕਿ ਬਹੁਤ ਸਾਰੇ ਲੋਕ ਇਹ ਸੋਚਦੇ ਆ ਕਿ ਨਹੀਂ ਭਾਈ ਟੱਕਰ ਜਿਹੜੀ ਆ ਮਨਦੀਪ ਸਿੰਘ ਦੀ ਤੇ ਸਰਕਾਰ ਦੀ ਹੈਗੀ ਆ। ਪਰ ਸਥਿਤੀਆਂ ਫੇਰ ਮੈਂ ਉਹੀ ਗੱਲ ਕਹਿ ਰਿਹਾ, ਜਿੱਦਣ ਅਸੀਂ ਆ ਕੇ ਗਏ ਸੀਗੇ ਤਰਨਤਾਰਨ ਉਦਣ ਵੀ ਇਹੀ ਸੀ ਤੇ ਹੁਣ ਵੀ ਸਥਿਤੀਆਂ ਉੱਥੇ ਇਹੀ ਹੈ ਕਿ ਮਨਦੀਪ ਸਿੰਘ ਦੀ ਚੋਣ ਜਿਹੜੀ ਹੈ ਉਹ ਉਸ ਤਰੀਕੇ ਦੇ ਨਾਲ ਉੱਠੀ ਨਹੀਂ, ਕਿਉਂਕਿ ਚੱਕਰ ਕੀ ਹੈ ਕਿ ਜਿਹੜਾ ਮੁੜ ਸੁਰਜੀਤ ਅਕਾਲੀ ਦਲ ਸੀਗਾ ਉਹ ਵੀ ਆਪਸ ਦੇ ਵਿੱਚ ਪਾਟੋ ਧਾੜ ਹੈ, ਔਰ ਉਧਰ ਜਿਹੜਾ ਵਾਰਿਸ ਪੰਜਾਬ ਦੇ ਜਥੇਬੰਦੀ ਆ ਉਹ ਵੀ ਆਪਸ ਦੇ ਵਿੱਚ ਜਿਹੜੀ ਆ ਉਹ ਪਾਟੋ ਧਾੜ ਹੈ।
ਜੀ
ਲੋਕ ਇੱਥੋਂ ਤੱਕ ਗੱਲਾਂ ਕਰਦੇ ਆ ਕਿ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜਿਹੜੀ ਇਹ ਵੀ ਗੱਲ ਹੈਗੀ ਹੈ ਕਿ ਸਾਡਾ ਭਾਈ ਜਿੱਤਿਆ ਹੋਇਆ ਮੁੰਡਾ ਜੇਲ੍ਹ 'ਚ ਹੈ ਤੇ ਇਹ ਜੇ ਜਿੱਤ ਕੇ ਬਾਹਰ ਫਿਰਦਾ ਰਿਹਾ ਤੇ ਸਾਡੇ ਮੁੰਡੇ ਨੂੰ ਬਾਅਦ 'ਚ ਕਿਹਨੇ ਪੁੱਛਣਾ, ਕਿਤੇ ਇਹ ਅੱਗੇ ਨਾ ਲੰਘ ਜਾ। ਇਹੋ ਜਿਹੀਆਂ ਵੀ ਲੋਕ ਗੱਲਾਂ ਕਰਦੇ ਆ, ਉੱਥੇ ਖੁੰਡ ਚਰਚਾ ਹੈਗੀ ਆ, ਸੱਚਾਈ ਕੀ ਹੈ ਉਹਦਾ ਲੋਕ ਉੱਥੇ ਆਪਣੇ ਆਪ ਦੇਖ ਸਕਦੇ ਸਕਦੇ ਆ।
ਜੀ
ਪਰ ਇਹ ਹੈ ਕਿ ਉਹੀ ਜੀ ਜਿਹੜੀ ਆ ਚੋਣ ਮੁਹਿੰਮ ਜਿਹੜੀ ਮਨਦੀਪ ਸਿੰਘ ਦੀ ਜਿਹੜੀ ਜਿਸ ਤਰੀਕੇ ਦੀ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਸੀਗੀ ਉਸ ਤਰੀਕੇ ਦੀ ਉੱਠ ਨਹੀਂ ਸਕੀ, ਔਰ ਪਾਟੋ ਧਾੜ ਜਿਹੜੇ ਆਗੂ ਹੋਣ ਦੇ ਕਾਰਨ ਮਨਦੀਪ ਸਿੰਘ ਨੂੰ ਉਸ ਤਰੀਕੇ ਦਾ ਸਹਿਯੋਗ ਜਿਹੜਾ ਉਹ ਮਿਲ ਨਹੀਂ ਸਕਿਆ, ਜਿਹਦੇ ਕਰਕੇ ਮਨਦੀਪ ਸਿੰਘ ਮੇਰੇ ਮੁਤਾਬਕ ਜਿਹੜੇ ਉਹ ਤੀਜੇ ਨੰਬਰ ਤੇ ਚੱਲਦੇ ਜਿਹੜੇ ਉਹ ਦਿਖਾਈ ਦੇ ਰਹੇ ਹੈਗੇ ਆ। ਔਰ ਕਾਂਗਰਸ ਦੀ ਜਿਹੜੀ ਹਾਲਤ ਉੱਥੇ ਦਿਨੋਂ ਦਿਨ ਪਤਲੀ ਹੋ ਪੈਂਦੀ ਜਾ ਰਹੀ ਹੈ, ਕਿਉਂਕਿ ਪਹਿਲਾਂ ਆਪਾਂ ਦੇਖਿਆ ਕਿ ਰਾਜਾ ਵੜਿੰਗ ਨੇ ਖਾਲਿਸਤਾਨ ਵਾਲਾ ਜਿਹੜਾ ਬਿਆਨ ਦਿੱਤਾ ਸੀਗਾ ਉਹਦੇ ਕਰਕੇ ਵੀ ਸਥਿਤੀ ਜਿਹੜੀ ਹੈ ਥੋੜੀ ਡਾਵਾਂਡੋਲ ਉਹਨਾਂ ਦਿਨਾਂ ਦੇ ਵਿੱਚ ਕਾਂਗਰਸ ਦੀ ਹੋਈ।
ਜੀ
ਉੱਥੇ ਕਾਂਗਰਸ ਦੇ ਕੁਝ ਆਗੂ ਮੂੰਹੋਂ ਮੂੰਹ ਮੰਨਦੇ ਸੀ। ਅਸੀਂ ਵੀ ਰਾਜਾ ਵੜਿੰਗ ਨੂੰ ਸਵਾਲ ਪੁੱਛਿਆ ਸੀਗਾ ਕਿ ਤੁਹਾਡੀ ਪਾਰਟੀ ਮੰਨਦੀ ਹੈ ਕਿ ਤੁਹਾਡੇ ਖਾਲਿਸਤਾਨ ਵਾਲੇ ਮੁੱਦੇ ਬਿਆਨ ਦੇ ਨਾਲ ਪਾਰਟੀ ਨੂੰ ਜਿਹੜਾ ਉਹ ਨੁਕਸਾਨ ਹੋਇਆ। ਇੱਕ ਤਾਂ ਉਹ ਉਹ ਸੀਗਾ। ਹੁਣ ਪਿਛਲੇ ਦਿਨੀ ਰਾਜਾ ਵੜਿੰਗ ਦੇ ਵੱਲੋਂ ਇੱਕ ਜਿਹੜਾ ਬਿਆਨ ਹੋਰ ਜਿਹੜਾ ਉਹ ਆ ਜਾਣਾ ਕਿ ਭਾਈ ਜਿਹੜਾ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਲੈ ਕੇ ਬੂਟਾ ਸਿੰਘ ਦੇ ਉੱਪਰ ਕੀਤੀ ਟਿੱਪਣੀ ਨੂੰ ਲੈ ਕੇ, ਉਹ ਬਿਆਨ ਨੇ ਵੀ ਖਾਸਾ ਵੱਡੇ ਪੱਧਰ ਦੇ ਉੱਪਰ ਜਿਹੜਾ ਉਹ ਕਾਂਗਰਸ ਦਾ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਉੱਥੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਨੁਕਸਾਨ ਉੱਥੇ ਕੀਤਾ ਹੈਗਾ। ਔਰ ਇੱਕ ਤਾਂ ਉਹਨਾਂ ਦਾ ਕੈਂਡੀਡੇਟ ਜਿਹੜਾ ਕਮਜ਼ੋਰ ਸੀਗਾ, ਬਹੁਤ ਹੀ ਕਮਜ਼ੋਰ ਕੈਂਡੀਡੇਟ ਸੀਗਾ, ਔਰ ਉਹਨੂੰ ਬਦਲਣ ਦੀਆਂ ਵੀ ਚਰਚਾਵਾਂ ਉਦੋਂ ਚੱਲਦੀਆਂ ਰਹੀਆਂ ਨੇ, ਪਰ ਬਦਲਿਆ ਨਹੀਂ ਗਿਆ। ਹਾਲਾਂਕਿ ਗੁਰਜੀਤ ਔਜਲਾ ਨੂੰ ਵੀ ਚੋਣ ਲੜਾਉਣ ਦੀ ਗੱਲ ਚੱਲੀ ਸੀਗੀ, ਔਰ ਜਦੋਂ ਇਹ ਕੈਂਡੀਡੇਟ ਜਿਹੜਾ ਅਨਾਉਂਸ ਹੋਇਆ ਕਾਂਗਰਸ ਦੇ ਵਰਕਰਾਂ ਦੇ ਅੰਦਰ ਉਦੋਂ ਹੀ ਜਿਹੜਾ ਉਤਸ਼ਾਹ ਜਿਹੜਾ ਉਹ ਘਟ ਗਿਆ ਸੀਗਾ।
ਜੀ
ਵਰਕਰ ਇਹ ਗੱਲ ਕਹਿ ਰਿਹਾ ਸੀਗਾ ਕਿ ਭਾਈ ਕਾਂਗਰਸ ਨੂੰ ਘੱਟੋ ਘੱਟ ਕੈਂਡੀਡੇਟ ਉਹੋ ਜਿਹਾ ਦੇਣਾ ਚਾਹੀਦਾ ਸੀਗਾ ਕਿ ਕਾਂਗਰਸ ਲੜਦੀ ਦੀਂਹਦੀ, ਪਰ ਕਾਂਗਰਸ ਜਿਹੜੀ ਅੱਜ ਸਰੈਂਡਰ ਕਰਦੀ ਨਜ਼ਰ ਆਈ ਹੈ। ਹੁਣ ਚਰਚਾਵਾਂ ਲੋਕੀ ਇਹ ਵੀ ਕਰੀ ਜਾਂਦੇ ਆ ਕਿ ਭਾਈ ਕਾਂਗਰਸ ਦੇ ਜਿੰਨੇ ਹਾਲਾਤ ਜਿਹੜੇ ਉਹ ਮਾੜੇ ਹੈਗੇ ਆ, ਕਿਉਂਕਿ ਰਾਜਾ ਵੜਿੰਗ ਦੇ ਇੱਕ ਤੋਂ ਬਾਅਦ ਇੱਕ ਬਿਆਨ, ਫਿਰ ਸੁਖਵਿੰਦਰ ਡੈਣੀ ਅਤੇ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਪੰਗਾ ਕੱਲ ਲੈ ਲਿਆ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਔਰ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਫੋਟੋ ਥੱਲੇ ਲਾ ਕੇ ਉੱਪਰ ਜਿਹੜੇ ਕਾਂਗਰਸ ਦੇ ਲੀਡਰਾਂ ਦੀਆਂ ਫੋਟੋਆਂ ਲਾ ਕੇ ਜਿਹੜਾ ਉਹ ਪੰਗਾ ਨਵਾਂ ਸਹੇੜਿਆ, ਉਹ ਜਿਹੜੀ ਇੱਕ ਵੱਖਰਾ ਜਿਹੜਾ ਪੰਗਾ ਲੈ ਕੇ ਬਹਿ ਗਈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ ਔਰ ਕਾਂਗਰਸ ਦੇ ਕਮਜ਼ੋਰ ਕੈਂਡੀਡੇਟ ਨੂੰ ਦੇਖਦੇ ਆ ਇਹ ਵੀ ਲੋਕ ਸੋਚ ਰਹੇ ਆ ਕਿ ਹੋ ਸਕਦਾ ਕਿ ਭਾਈ ਕਾਂਗਰਸ ਕਿਤੇ ਪੰਜਵੇਂ ਸਥਾਨ ਤੇ ਨਾ ਖਿਸਕ ਕੇ ਥੱਲੇ ਚੱਲ ਜੇ, ਕਿਤੇ ਇਹ ਨਾ ਹੋਵੇ ਬੀਜੇਪੀ ਵਾਲੇ ਜਿਹੜੇ ਆ ਉੱਪਰ ਆ ਜਾਣ। ਇਹੋ ਜਿਹੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ ਔਰ ਕਹਿੰਦੇ ਆ ਕਿ ਕਾਂਗਰਸ ਸੋਚ ਰਹੀ ਹੈ ਕਿ ਜੇਕਰ ਮਨਦੀਪ ਸਿੰਘ ਜਿੱਤਦਾ ਤਾਂ ਮਨਦੀਪ ਸਿੰਘ ਦੇ ਕਰਕੇ ਹਵਾ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਾਰਿਸ ਪੰਜਾਬ ਦੇ ਦੀ ਬਣ ਸਕਦੀ ਹੈ, ਔਰ ਜੇ ਅਕਾਲੀ ਦਲ ਵਾਲੇ ਜਿੱਤਦੇ ਆ ਤਾਂ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਵਾਲੇ ਪਾਸੇ ਨੂੰ ਗੱਲ ਚੱਲ ਸਕਦੀ ਹੈ ਔਰ ਅਕਾਲੀ ਦਲ ਦੀ ਵੀ ਦੁਬਾਰਾ ਹਵਾ ਜਿਹੜੀ ਆ ਉਹ ਬਣ ਸਕਦੀ ਹੈ। ਔਰ ਜੇ ਸਰਕਾਰ ਕਹਿੰਦੇ ਜੇ ਜਿੱਤਦੀ ਹੈ ਤਾਂ ਸਰਕਾਰ ਜੇ ਜਿਹੜੀ ਆ ਉਸ ਤਰੀਕੇ ਦੀ ਹਵਾ ਨਹੀਂ ਬਣਨੀ, ਕਿਉਂਕਿ ਲੋਕਾਂ ਦੇ ਮਨਾਂ 'ਚ ਅਜੇ ਜੀ ਇਹੀ ਗੱਲ ਜਾਂਦੀ ਹੈ ਕਿ ਭਾਈ ਨਹੀਂ, ਬਿਲਕੁਲ ਜਿਹੜੀ ਜ਼ਿਮਨੀ ਚੋਣ ਆ ਉਹ ਸਰਕਾਰ ਹੀ ਜਿੱਤਦੀ ਹੁੰਦੀ ਹੈ, ਸੋ ਇਸ ਕਰਕੇ ਸਰਕਾਰ ਜਿੱਤ ਗਈ ਹੈ।
ਜੀ
ਤਾਂ ਹੋ ਸਕਦਾ ਕਿ ਅੰਦਰ ਖਾਤੇ ਆਪਣੇ ਆਪ ਨੂੰ ਨਾ ਜਿੱਤਦਾ ਦੇਖ ਜਿਹੜੀਆਂ ਅਕਾਲੀ ਦਲ ਅਤੇ ਮਨਦੀਪ ਸਿੰਘ ਵਾਲੀ ਪਾਰਟੀ ਨੂੰ ਹਰਾਉਣ ਦੇ ਚੱਕਰ 'ਚ ਹੋ ਸਕਦਾ ਕਿ ਕਾਂਗਰਸ ਅੰਦਰੋਂ ਅੰਦਰੀ ਜਿਹੜੀ ਇਹ ਪਲੈਨਿੰਗ ਕਰ ਲਵੇ ਕਿ ਭਾਈ ਸਰਕਾਰ ਨੂੰ ਹੀ ਵੋਟਾਂ ਪਾ ਕੇ ਜਿਹੜਾ ਉਹ ਜਿਤਾ ਦਿੱਤਾ ਜਾਵੇ। ਔਰ ਸਰਕਾਰ ਜਿਹੜੀ ਇਸ ਵਕਤ ਬਿਲਕੁਲ ਇੱਕ ਨੰਬਰ ਤੇ ਚੱਲਦੀ ਜਿਹੜੀ ਆ ਉਹ ਦਿਖਾਈ ਦੇ ਰਹੀ ਹੈਗੀ ਆ, ਅਕਾਲੀ ਦਲ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਮਨਦੀਪ ਸਿੰਘ ਔਰ ਚੌਥੇ ਨੰਬਰ ਤੇ ਕਾਂਗਰਸ ਤੇ ਪੰਜਵੇਂ ਤੇ ਜਿਹੜੇ ਹੈਗੇ ਆ ਬੀਜੇਪੀ ਵਾਲੇ, ਕਿਤੇ ਇਹ ਨਾ ਹੋਵੇ ਉਹ ਖਿਸਕ ਕੇ ਚੌਥੇ ਤੇ ਤੇ ਕਾਂਗਰਸ ਖਿਸਕ ਕੇ ਜਿਹੜਾ ਉਹ ਪੰਜਵੇਂ ਤੇ ਚਲੇ ਜਾਵੇ। ਹਾਲਾਂਕਿ ਵੋਟ ਬੈਂਕ ਜਿਹੜਾ ਆਪਣੇ ਕੇਡਰ ਦਾ ਕਾਂਗਰਸ ਦਾ ਉੱਥੇ ਬਹੁਤ ਹੈਗਾ, ਪਰ ਸਥਿਤੀਆਂ ਕੀ ਜਿਹੜੀਆਂ ਬਣ ਗਿਆ ਤਾਂ ਦੇਖਣ ਵਾਲੀ ਗੱਲ ਹੋਊਗੀ। ਪਰ ਮੈਂ ਫੇਰ ਇਹ ਗੱਲ ਕਹਿ ਰਿਹਾ ਕਿ ਇਹ ਜਿਹੜੀ ਸਥਿਤੀ ਅਸੀਂ ਦੱਸੀ ਆ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਇਹੀ ਰਹੇਗੀ। ਅਸੀਂ ਆਪਣੇ ਤਜਰਬੇ ਦੇ ਮੁਤਾਬਕ ਇਹ ਗੱਲ ਜਿਹੜੀ ਆ ਉਹ ਕੀਤੀ ਹੈ ਔਰ ਦੋ ਚਾਰ ਦਿਨ ਹਲੇ ਪਏ ਆ, ਘੰਟਿਆਂ ਬੱਧੀ ਵਿੱਚ ਹੀ ਜਿਹੜਾ ਸਿਆਸਤ ਦੇ ਵਿੱਚ ਖੇਲ ਪਲਟ ਜਾਂਦਾ ਹੈ। ਹਲੇ ਦੋ ਚਾਰ ਦਿਨ ਪਏ ਆ ਤਾਂ ਦੇਖਦੇ ਹਾਂ ਕਿ ਕੁਝ ਵੀ ਹੋ ਸਕਦਾ ਹੈ, ਪਰ ਫਿਲਹਾਲ ਜਿਹੜੀ ਸਥਿਤੀ ਇਹੀ ਬਣੀ ਹੋਈ ਹੈ ਕਿ ਭਾਈ ਉੱਥੇ ਜਿਹੜੀ ਆ Aam Aadmi Party ਅੱਗੇ ਚੱਲਦੀ ਦਿਖਾਈ ਦੇ ਰਹੀ ਹੈ। ਜੀ
ਜੀ ਬਿਲਕੁਲ ਸਰ। ਸਰ, ਜੇਕਰ ਚੋਣ ਪ੍ਰਚਾਰ ਦੇ ਦਰਮਿਆਨ ਦੇਖਿਆ ਵੀ ਜਾਵੇ ਤਾਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਚਾਹੇ ਉਹ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ, ਸੱਤਾਧਰ ਪਾਰਟੀ ਦੀ ਗੱਲ ਕਰ ਲਈਏ, ਤਾਂ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਹੀ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ। ਅਸਲ ਮੁੱਦਿਆਂ ਤੋਂ ਉਹਨਾਂ ਦਾ ਵੀ ਧਿਆਨ ਭਟਕ ਚੁੱਕਿਆ। ਕੀ ਪੰਜਾਬ ਦੀਆਂ ਜੋ ਰਾਜਨੀਤਿਕ ਪਾਰਟੀਆਂ ਨੇ ਉਹ ਅਸਲ ਜੋ ਲੋਕ ਜੱਦੋ-ਜਹਿਦ ਨੇ ਉਸ ਨੂੰ ਭੁੱਲ ਚੁੱਕੀਆਂ ਨੇ ਜੀ? ਇਸ ਨੂੰ ਕਿਵੇਂ ਦੇਖਦੇ ਹੋ, ਜਿਵੇਂ ਕਿ ਉਹ ਲਗਾਤਾਰ ਇੱਕ ਦੂਜੇ ਤੇ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ?
ਦੇਖੋ, ਇਹਦੇ ਵਿੱਚ ਕੱਲੀਆਂ ਰਾਜਨੀਤਿਕ ਪਾਰਟੀਆਂ ਦਾ ਕਸੂਰ ਨਹੀਂ ਹੈ।
ਜੀ
ਰਾਜਨੀਤਿਕ ਪਾਰਟੀਆਂ ਨੇ ਤਾਂ ਮੁੱਦਿਆਂ ਤੋਂ ਲੋਕਾਂ ਨੂੰ ਭੁਲਾਉਣਾ ਹੀ ਭੁਲਾਉਣਾ, ਉਹਦੇ ਵਿੱਚ ਸਾਡੇ ਲੋਕਾਂ ਦਾ ਆਪਣਾ ਵੀ ਜਿਹੜਾ ਉਹ ਕਸੂਰ ਹੈਗਾ।
ਜੀ
ਸਾਨੂੰ ਵੀ ਜਿਹੜੀ ਇਹ ਗੱਲ ਕਰਨੀ ਪਊਗੀ ਕਿ ਇਹਨਾਂ ਸਾਰਿਆਂ ਨੂੰ ਖਿੱਚ-ਖਿੱਚ ਕੇ ਮੁੱਦੇ ਤੇ ਜਿਹੜਾ ਮੁੱਦਿਆਂ ਤੇ ਲਿਆਉਣਾ ਜਿਹੜਾ ਉਹ ਪਊਗਾ। ਜੇ ਅਸੀਂ ਨਹੀਂ ਖਿੱਚ-ਖਿੱਚ ਲਿਆਉਂਦੇ ਮੁੱਦਿਆਂ ਤੇ ਤਾਂ ਲੀਡਰ ਤਾਂ ਇਸ ਤਰੀਕੇ ਦੀ ਸਿਆਸਤ, ਫੋਕੀ ਸਿਆਸਤ ਕਰਦੇ ਉਹ ਗਏ ਉਹ ਗਏ ਹੋਣੀ ਵਾਲੀ ਗੱਲ ਹੀ ਹੈ।
ਜੀ
ਔਰ ਮੈਨੂੰ ਲੱਗਦਾ ਕਿ ਸਾਨੂੰ ਵੀ ਵੀ ਫਲਾਨੇ ਨੇ ਕੀ ਕਹਿਤਾ ਜੀ, ਫਲਾਨੇ ਨੇ ਫਲਾਨੇ ਨੂੰ ਐਂ ਕਹਿਤਾ ਜੀ, ਉਹਨੇ ਉਹਦੇ ਤੇ ਆਹ ਬਿਆਨ ਦੇਤਾ ਜੀ, ਇਹ ਗੱਲਾਂ ਤੇ ਖੁਸ਼ ਹੋਣ ਦੀ ਬਜਾਏ ਅਸੀਂ ਲੀਡਰਾਂ ਨੂੰ ਮਜਬੂਰ ਕਰੀਏ ਕਿ ਲੀਡਰ ਜਿਹੜੀ ਆ ਉਹ ਗੱਲ ਉਹ ਮੁੱਦਿਆਂ ਦੀ ਕਰਨ, ਲੀਡਰ ਗੱਲ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਕਰਨ। ਸਾਨੂੰ ਮਜਬੂਰ ਕਰਨਾ ਪਊਗਾ। ਅਸੀਂ ਵੀ ਲੀਡਰਾਂ ਦੇ ਬਰਾਬਰ ਹੀ ਭਾਗੀਦਾਰ ਹਾਂ। ਲੀਡਰ ਵੀ ਉਹੀ ਕੁਝ ਕਰਦੇ ਆ ਜਿਹਦੇ ਨਾਲ ਲੋਕ ਜਿਹੜੇ ਆ ਉਹ ਖਿੱਚੇ ਜਾਂਦੇ ਆ।
ਜੀ
ਅਸੀਂ ਵੀ ਖੁਸ਼ ਹੋ ਜਾਂਦੇ ਆ, ਫਲਾਨੇ ਨੂੰ ਐਂ ਕਹਿਤਾ, ਫਲਾਨੇ ਨੇ ਫਲਾਨੇ ਨੂੰ ਐਂ ਕਹਿਤਾ, ਚਲੋ ਇੰਨੀਆਂ ਚ ਬਿਆਨਬਾਜ਼ੀਆਂ ਹੋ ਜਾਂਦੀਆਂ ਹੋ ਜਾਂਦੀਆਂ, ਅਗਲੇ ਬੋਲ ਕੇ ਹੋ ਜਾਂਦੇ ਆ, ਤੇ ਅਸੀਂ ਉੱਤੇ ਬਾਅਦ ਚੋਂ ਚਰਚਾ ਕਰੀ ਜਾਂਦੇ ਆ ਵੀ ਫਲਾਨੇ ਨੇ ਐਂ ਕਰਤਾ, ਫਲਾਨੇ ਨੇ ਐਂ ਕਰਤਾ। ਪਰ ਮੈਨੂੰ ਲੱਗਦਾ ਕਿ ਸਾਨੂੰ ਮਜਬੂਰ ਕਰਨਾ ਪਊਗਾ। ਅਸੀਂ ਵੀ ਆਮ ਲੋਕ ਵੀ ਅਸੀਂ ਉਹਨਾਂ ਦੇ ਨਾਲ ਰਲੇ ਹੋਏ ਆ ਆਪਣਾ ਘਾਣ ਕਰਨ ਦੇ ਵਿੱਚ। ਸਾਨੂੰ ਜਿਹੜਾ ਇਹਨਾਂ ਨੂੰ ਮਜਬੂਰ ਕਰਨਾ ਪਊਗਾ ਕਿ ਗੱਲ ਜਿਹੜੀ ਆ ਉਹ ਮੁੱਦੇ ਦੀ ਹੋਵੇ, ਗੱਲ ਜਿਹੜੀ ਆ ਹਰੇਕ ਚੋਣਾਂ ਦੀ ਦੇ ਵਿੱਚ ਲੋਕਾਂ ਦੀ ਹੋਵੇ। ਔਰ ਇਹ ਇਕੱਲੀ ਬਾਈ ਇਲੈਕਸ਼ਨ ਤਰਨਤਾਰਨ ਦੀ ਨਹੀਂ ਹੈ, ਬਾਕੀ ਆਮ ਹੁਣ ਜਨਰਲ ਇਲੈਕਸ਼ਨਾਂ ਦੇ ਵਿੱਚ ਵੀ ਦੇਖਿਓ, ਮੈਂ ਬੜੀ ਮੈਂ ਅਫਸੋਸ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਬਹੁਤ ਸਾਰੇ ਮੁੱਦੇ ਜਿਹੜੇ ਡਰੱਗ ਦੇ ਜਾਂ ਕਹਿ ਲਓ ਕਿ ਜਿਹੜੇ ਬੇਅਦਬੀ ਦੇ, ਗੋਲੀ ਕਾਂਡ ਦੇ, ਹੋਰ ਬਹੁਤ ਸਾਰੇ ਜਿਹੜੇ ਅਹਿਮ ਮੁੱਦੇ ਆ, ਇਹ ਚੋਣਾਂ ਦੇ ਆਖਰੀ ਦੋ ਚਾਰ ਦਿਨਾਂ ਦੇ ਵਿੱਚ ਇਹ ਮੁੱਦੇ ਰਹਿੰਦੇ ਹੀ ਨਹੀਂ ਲੋਕਾਂ ਨੂੰ ਯਾਦ।
ਜੀ ਬੇਰੁਜ਼ਗਾਰੀ ਦਾ। ਜੀ
ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਨੂੰ ਬੜਾ ਲੋਕਾਂ ਨੂੰ ਆਪ ਨੂੰ ਵੀ ਦੇਖਣਾ ਪਊਗਾ ਕਿ ਭਾਈ ਸਿਰਫ ਲੀਡਰਾਂ ਦੀ ਨਹੀਂ ਜ਼ਿੰਮੇਵਾਰੀ, ਸਾਡੀ ਆਪਣੀ ਜ਼ਿੰਮੇਵਾਰੀ ਹੈ ਕਿ ਲੀਡਰਾਂ ਨੇ ਕੀ ਕਰਨਾ ਹੈ।
ਜੀ
ਲੀਡਰਾਂ ਨੇ ਤਾਂ ਸਾਡੇ ਤੋਂ ਭੱਜਣਾ ਹੀ ਹੈ, ਖਹਿੜਾ ਛੁਡਾਉਣਾ ਹੀ ਹੈ। ਸੋ ਸਾਨੂੰ ਖਿੱਚ ਖਿੱਚ ਕੇ ਉਹਨਾਂ ਨੂੰ ਮੁੱਦਿਆਂ ਤੇ ਲਿਆਉਣਾ ਪਊਗਾ।
ਬਿਲਕੁਲ ਸਰ। ਸਰ, ਅਗਲੀ ਖਬਰ ਲੈ ਲੈਂਦੇ ਹਾਂ। ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਮਾਮਲਾ ਲਗਾਤਾਰ ਗੁੰਝਲਦਾਰ ਬਣਦਾ ਜਾ ਰਿਹਾ ਹੈ। ਬੀਤੇ ਕੱਲ ਉਹਨਾਂ ਨੂੰ ਪੰਜ ਦਿਨਾਂ ਦੇ ਮੁੜ ਰਿਮਾਂਡ ਤੇ ਭੇਜਿਆ ਗਿਆ ਤੇ ਇਸ ਦੇ ਨਾਲ ਹੀ ਕ੍ਰਿਸ਼ਾਨੂ ਜੋ ਦਲਾਲ ਨੇ, ਵਿਚੋਲੀਏ ਦਾ ਕੰਮ ਕਰਦੇ ਸੀ, ਉਹਨਾਂ ਦੀ ਪਤਨੀ ਦੇ ਬੈਂਕ ਖਾਤਿਆਂ ਤੱਕ ਵੀ ਸੀਬੀਆਈ ਪਹੁੰਚੀ ਆ। ਕਹਿੰਦੇ ਕਈ ਕਰੋੜ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਵੀ ਮਿਲੇ ਨੇ। ਕੀ ਹੁਣ ਇਸ ਮਾਮਲੇ ਦੇ ਵਿੱਚ ਕ੍ਰਿਸ਼ਾਨੂ ਦੇ ਪਰਿਵਾਰ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ ਜੀ?
ਦੇਖੋ, ਮੁਸ਼ਕਲਾਂ ਇਕੱਲੇ ਪਰਿਵਾਰਾਂ ਦੀਆਂ ਨਹੀਂ, ਮੁਸ਼ਕਲਾਂ ਹੁਣ ਵੱਡੇ ਵੱਡੇ ਅਫਸਰਾਂ ਦੀਆਂ ਵੀ ਵਧ ਰਹੀਆਂ ਨੇ। ਇਹ ਵੀ ਆਪਾਂ ਜਿਹੜੀ ਆ ਗੱਲ ਕੀਤੀ ਸੀਗੀ, ਔਰ ਹੁਣ ਇਹ ਜਿਹੜੀਆਂ ਗੱਲਾਂ ਆਪਾਂ ਲਗਾਤਾਰ ਜਿਹੜੀਆਂ ਉਹ ਕੀਤੀਆਂ, ਔਰ ਉਹ ਹੁਣ ਨਵੀਂ ਉਹਦੇ ਵਿੱਚ ਅਪਡੇਟ ਜਿਹੜੀ ਆ ਉਹ ਆਈ ਹੈ ਕਿ ਭੁੱਲਰ ਸਾਹਿਬ ਦਾ ਕੱਲ ਜਿਹੜਾ ਰਿਮਾਂਡ ਪੰਜ ਦਿਨਾਂ ਦਾ ਔਰ ਚਾਰ ਦਿਨਾਂ ਦਾ ਕ੍ਰਿਸ਼ਾਨੂ ਦਾ ਵੀ ਰਿਮਾਂਡ ਮਿਲਿਆ।
ਜੀ ਜੀ
ਸੀਬੀਆਈ ਇਹ ਗੱਲ ਕਹਿ ਰਹੀ ਹੈ ਕਿ ਭੁੱਲਰ ਸਾਹਿਬ ਜਿਹੜੇ ਸਾਨੂੰ ਜਾਂਚ ਦੇ ਵਿੱਚ ਜਿਹੜਾ ਸਹਿਯੋਗ ਨਹੀਂ ਕਰ ਰਹੇ, ਅਸੀਂ ਜਿਹੜੇ ਉਹਨਾਂ ਨੂੰ ਸਵਾਲ ਪੁੱਛਦੇ ਹਾਂ ਸਿੱਧੇ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ, ਉਹ ਸਾਨੂੰ ਜਵਾਬ ਨਹੀਂ ਦੇ ਰਹੇ ਕਿ ਭਾਈ ਇਹ ਜਾਇਦਾਦ ਜਿਹੜੀ ਆ ਤੁਸੀਂ ਬਣਾਈ ਕਿੱਥੋਂ ਆ। ਸੋ ਇਸ ਕਰਕੇ ਸਾਨੂੰ ਇਹਨਾਂ ਦਾ ਪੰਜ ਦਿਨਾਂ ਦਾ ਰਿਮਾਂਡ ਜਿਹੜਾ ਉਹ ਹੋਰ ਚਾਹੀਦਾ। ਤੇ ਸੀਬੀਆਈ ਦੀ ਅਦਾਲਤ ਨੇ ਪੰਜ ਦਿਨਾਂ ਦਾ ਰਿਮਾਂਡ ਜਿਹੜਾ ਉਹਨਾਂ ਨੂੰ ਜਿਹੜਾ ਉਹ ਹੋਰ ਦਿੱਤਾ ਹੈ। ਹਾਲਾਂਕਿ ਜਿਹੜੇ ਉਹਨਾਂ ਦੇ ਵਕੀਲ ਨੇ ਉਹਨਾਂ ਨੇ ਇਹ ਇਸ ਚੀਜ਼ ਦਾ ਵਿਰੋਧ ਕੀਤਾ ਜੀ ਕਿ ਇਦਾਂ ਨਹੀਂ ਹੋ ਸਕਦਾ, ਉਦਾਂ ਨਹੀਂ ਹੋ ਸਕਦਾ, ਪਰ ਸਾਰੀਆਂ ਦਲੀਲਾਂ ਨੂੰ ਖਾਰਜ ਕਰਦਿਆਂ ਜਿਹੜੀ ਅਦਾਲਤ ਨੇ ਪੰਜ ਦਿਨਾਂ ਦਾ ਰਿਮਾਂਡ ਜਿਹੜਾ ਉਹ ਦਿੱਤਾ ਹੈਗਾ। ਔਰ ਇਹ ਜਿਹੜੀ ਗੱਲ ਤੁਸੀਂ ਕ੍ਰਿਸ਼ਾਨੂ ਦੀ ਕੀਤੀ ਹੈ, ਕ੍ਰਿਸ਼ਾਨੂ ਜਿਹਦੇ ਕਰਕੇ ਭੁੱਲਰ ਫਸਿਆ, ਹੁਣ ਉਹਦੇ ਪਰਿਵਾਰ ਵਾਲੇ ਪਾਸੇ ਵੀ ਜਿਹੜੀ ਆ ਉਹ ਸੂਈ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਚੱਲੀ ਹੈ, ਔਰ ਕਹਿੰਦੇ ਆ ਕਿ ਕਈ ਕਰੋੜ ਰੁਪਏ ਜਿਹੜੇ ਉਹਦੇ ਖਾਤੇ ਦੇ ਵਿੱਚੋਂ ਜਿਹੜੇ ਉਹ ਮਿਲੇ ਹੈਗੇ ਆ, ਔਰ ਕਹਿੰਦੇ ਆ ਕਿ ਜਿਹੜਾ ਕ੍ਰਿਸ਼ਾਨੂ ਹੈ ਉਹਦੀ ਪਤਨੀ ਦੇ ਖਾਤੇ ਦੇ ਵਿੱਚੋਂ ਸਵਾ ਕਰੋੜ ਰੁਪਈਆ ਜਿਹੜਾ ਉਹਨਾਂ ਦੇ ਖਾਤੇ ਦੇ ਵਿੱਚੋਂ ਜਿਹੜਾ ਉਹ ਮਿਲਿਆ।
ਜੀ ਜੀ
ਔਰ ਕ੍ਰਿਸ਼ਾਨੂ ਵੀ ਕਹਿੰਦੇ ਇਹ ਕਰੋੜਪਤੀ ਨਿਕਲਿਆ ਇਹ, ਔਰ ਕਰੋੜਪਤੀ ਡੀਆਈਜੀ ਦਾ ਵਿਚੋਲੀਆ ਵੀ ਕੋਈ ਗਰੀਬ ਨਹੀਂ ਹੈ, ਉਹ ਵੀ ਜਿਹੜਾ ਕਹਿੰਦੇ ਕਰੋੜ ਰੁਪਈਆ ਨਿਕਲਿਆ।
ਜੀ
ਔਰ ਸਵਾ ਕੁ ਕਰੋੜ ਰੁਪਈਏ ਦੇ ਨੇੜੇ ਤੇੜੇ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਕਿ ਉਹਦੇ ਪਤਨੀ ਦੇ ਬੈਂਕ ਖਾਤਿਆਂ ਦੇ ਵਿੱਚੋਂ ਮਿਲੀ ਹੈ। ਔਰ ਕਹਿੰਦੇ ਕਿ ਇਹ ਰਾਸ਼ੀ ਵੀ ਉਹਨਾਂ ਨੇ ਦੋ ਸਾਲਾਂ ਦੇ ਵਿੱਚ ਹੀ ਜਿਹੜੀ ਆ ਉਹ ਕਮਾਈ ਹੈ।
ਜੀ
ਔਰ ਇਹ ਕੈਸ਼ ਨਹੀਂ ਸਗੋਂ ਜਿਊਲਰੀ ਵੀ ਜਿਹੜੀ ਉਹ ਬਰਾਮਦ ਹੈ ਔਰ ਬਰਾਮਦ ਹੋਈ। ਔਰ ਸੀਬੀਆਈ ਨੂੰ ਕਹਿੰਦੇ ਕਿ ਸ਼ੱਕ ਹੈ ਕਿ ਇਹ ਜਿਊਲਰੀ ਤੇ ਇਹ ਜਿਹੜੀ ਇਹ ਪੈਸੇ ਆ ਉਹਨਾਂ ਨੇ ਰਿਸ਼ਵਤ ਦੀ ਕਮਾਈ ਦੇ ਵਿੱਚੋਂ ਜਿਹੜੇ ਉਹ ਬਣਾਏ ਹੋਏ ਆ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਹ ਜਿਹੜਾ ਕ੍ਰਿਸ਼ਾਨੂ, ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਬਹੁਤ ਵਾਰੀ ਕੀਤੀਆਂ ਨੇ ਕਿ ਅਫਸਰਾਂ ਦੀ ਟਰਾਂਸਫਰ ਤੋਂ ਲੈ ਕੇ ਪੋਸਟਿੰਗ ਦੇ ਨਾਲ ਨਾਲ ਐਫ ਆਈ ਆਰ ਦਰਜ ਕਰਾਉਣ ਤੇ ਉਹਨਾਂ ਨੂੰ ਰੱਦ ਕਰਨ ਨੂੰ ਲੈ ਕੇ, ਲਾਇਸੈਂਸ ਬਣਵਾਉਣ ਨੂੰ ਲੈ ਕੇ ਜਿਹੜੀ ਆ ਉਹ ਰਿਸ਼ਵਤ ਲੈਂਦਾ ਸੀਗਾ।
ਬਿਲਕੁਲ
ਸੋ ਇਹ ਜਿਹੜੇ ਸਾਰੀਆਂ ਚੀਜ਼ਾਂ ਤੋਂ ਇਹ ਮਾਇਆ ਜਿਹੜੀ ਆ ਇਕੱਠੀ ਹੋਈ ਹੋਈ ਸੀਗੀ। ਸੋ ਹੁਣ ਸੀਬੀਆਈ ਨੂੰ ਇਹ ਹੈ ਕਿ ਉਹਦੇ ਪਰਿਵਾਰ ਵਾਲੇ ਪਾਸੇ ਨੂੰ ਵੀ ਗੱਲ ਚੱਲੀ ਹੈ, ਹੁਣ ਉਹਦੀ ਪਤਨੀ ਦੇ ਖਾਤੇ ਚੋਂ ਇਹ ਪੈਸੇ ਮਿਲੇ ਆ, ਜਿਊਲਰੀ ਮਿਲੀ ਹੈ। ਔਰ ਸੀਬੀਆਈ ਇਹ ਗੱਲਾਂ ਸੋਚਦੀ ਹੈ ਕਿ ਇਹ ਜਿਹੜੇ ਅਫਸਰਾਂ ਤੋਂ ਆਈਪੀਐਸ ਆਈਏਐਸ ਲੋਕਾਂ ਤੋਂ ਜਿਹੜਾ ਇਹ ਕੰਮ ਕਰਵਾਉਂਦਾ ਸੀ, ਉੱਥੋਂ ਜਿਹੜੀ ਇਹ ਰਿਸ਼ਵਤ ਦੇ ਪੈਸੇ ਦੇ ਨਾਲ ਇਹ ਬਣੀ ਹੋਈ ਕਮਾਈ ਹੈ। ਔਰ ਕਿਤੇ ਨਾ ਕਿਤੇ ਜਿੱਥੇ ਇਹ ਪਰਿਵਾਰ ਦੇ ਵਾਸਤੇ ਜਿਹੜਾ ਮੁਸ਼ਕਿਲਾਂ ਦੇ ਵਿੱਚ ਵਾਧਾ ਹੋਇਆ ਕ੍ਰਿਸ਼ਾਨੂ ਦੇ, ਔਰ ਉੱਥੇ ਹੀ ਭੁੱਲਰ ਦੇ ਪਰਿਵਾਰ ਦੇ ਵਾਸਤੇ ਵੀ ਕੁਝ ਅਹਿਮ ਜਿਹੜੇ ਅਫਸਰ ਨੇ ਉਹਨਾਂ ਦੇ ਵੀ ਜਿਹੜਾ ਉਹ ਵਾਧਾ ਹੋਇਆ ਮੁਸ਼ਕਿਲਾਂ ਦੇ ਵਿੱਚ। ਔਰ ਇਹ ਵੀ ਗੱਲ ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਭਾਈ ਇਹ ਜਿਹੜੇ ਚੌਦਾਂ ਆਈ ਆਈਏਐਸ ਆਈਪੀਐਸ ਅਫਸਰ ਨੇ, ਜਿਨ੍ਹਾਂ ਦੇ ਵਿੱਚ ਚਾਰ ਆਈਏਐਸ ਨੇ ਤੇ ਦਸ ਜਿਹੜੇ ਉਹ ਆਈਪੀਐਸ ਅਫਸਰ ਨੇ, ਉਹਨਾਂ ਦੇ ਨਾਮ ਵੀ ਕਹਿੰਦੇ ਕਿ ਜਿਹੜੇ ਕੱਲ ਆਏ ਸੀਗੇ ਇਹਦੇ ਵਿੱਚ ਕਿ ਭਾਈ ਇਹ ਵੀ ਕਾਲਾ ਧਨ ਆਪਣਾ ਵਾਈਟ ਕਰਨ ਦੇ ਚੱਕਰ ਦੇ ਵਿੱਚ ਜਿਹਦੇ ਘਰੇ ਪਟਿਆਲੇ ਰੇਡ ਹੋਈ ਸੀਗੀ, ਜਿਹੜਾ ਭੁਪਿੰਦਰ ਸਿੰਘ ਨਾਮ ਦਾ ਜਿਹੜਾ ਪ੍ਰਾਪਰਟੀ ਡੀਲਰ ਸੀ, ਜਿਹਦੇ ਕੋਲ ਇਹਨਾਂ ਅਫਸਰਾਂ ਦੇ ਪੈਸੇ ਸੀਗੇ, ਔਰ ਕਹਿੰਦੇ ਕਿ ਉਹਨਾਂ ਅਫਸਰਾਂ ਦੇ ਨਾਮ ਜਿਹੜੇ ਆ ਉਹ ਸੀਬੀਆਈ ਨੇ ਅਦਾਲਤ ਨੂੰ ਜਿਹੜੇ ਆ ਕਹਿੰਦੇ ਆ ਕਿ ਦੇ ਚੁੱਕੀ ਹੈ।
ਜੀ ਜੀ
ਹੁਣ ਉਹ ਅਦਾਲਤ ਦੇ ਵਿੱਚ ਨਾਮ ਦੇ ਚੁੱਕਿਆ ਔਰ ਉਹਨਾਂ ਦੇ ਲਈ ਵੀ ਜਿਹੜਾ ਮੁਸ਼ਕਲਾਂ ਦੇ ਵਿੱਚ ਹੁਣ ਵਾਧਾ ਜਿਹੜਾ ਹੋਇਆ।
ਜੀ
ਹੁਣ ਪੰਜ ਦਿਨ ਹੋਰ ਰਿੜਕੂਗੀ ਡੀਆਈਜੀ ਨੂੰ ਸੀਬੀਆਈ ਔਰ ਕ੍ਰਿਸ਼ਾਨੂ ਨੂੰ, ਔਰ ਹੋਰ ਵੱਡੇ ਜਿਹੜੇ ਸਾਹਮਣੇ ਹੋ ਸਕਦੇ ਔਰ ਨਾਮ ਜਿਹੜੇ ਉਹ ਦਿੱਤੇ ਹੈ ਆਈਪੀਐਸ ਤੇ ਆਈਏਐਸ ਅਧਿਕਾਰੀਆਂ ਦੇ ਅਦਾਲਤ ਨੂੰ, ਔਰ ਉਹਨਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਮਨਿੰਗ ਹੋ ਕੇ ਉਹਨਾਂ ਨੂੰ ਵੀ ਪੁੱਛਗਿੱਛ ਦੇ ਵਾਸਤੇ ਜਿਹੜਾ ਉਹ ਸੱਦਿਆ ਜਾ ਸਕਦਾ। ਜੀ
ਜੀ ਸਰ, ਅਗਲੀ ਖਬਰ ਲੈ ਲੈਂਦੇ ਹਾਂ। ਅਕਾਲੀ ਆਗੂ Bikram ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਆ। ਕੱਲ ਉਹਨਾਂ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਹੋਈ ਆ ਤੇ ਸੁਣਵਾਈ ਅੱਜ ਵੀ ਜਾਰੀ ਰਹੇਗੀ। ਪਰ ਕੱਲ ਜੋ Bikram ਸਿੰਘ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਜਾਂ ਜਿਵੇਂ ਸਰਕਾਰੀ ਧਿਰ ਨੂੰ ਸਵਾਲ ਪੁੱਛੇ ਗਏ, ਕਿ ਉਸ ਆਧਾਰ ਤੇ Bikram ਸਿੰਘ ਮਜੀਠੀਆ ਮਾਮਲੇ ਦੇ ਵਿੱਚ ਅੱਜ ਮਾਨਯੋਗ ਹਾਈ ਕੋਰਟ ਦੇ ਵੱਲੋਂ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ? ਕੋਈ ਵੱਡੀ ਰਾਹਤ ਅੱਜ Bikram Majithia ਨੂੰ ਮਿਲ ਸਕਦੀ ਹੈ ਜਾਂ ਇਹ ਕੇਸ ਹੋਰ ਲੰਬਾ ਚੱਲੇਗਾ?
ਦੇਖੋ, ਅੱਜ ਕੱਲ੍ਹ ਦੀਆਂ ਪੋਸਟਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਚਰਚਾਵਾਂ ਦੇ ਵਿੱਚ ਹੈ ਕਿ Bikram ਸਿੰਘ ਮਜੀਠੀਆ ਨੂੰ ਅੱਜ ਰਾਹਤ ਮਿਲ ਸਕਦੀ ਹੈ, Bikram ਸਿੰਘ ਮਜੀਠੀਆ ਨੂੰ ਅੱਜ ਜ਼ਮਾਨਤ ਜਿਹੜੀ ਆ ਉਹ ਮਿਲ ਸਕਦੀ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ Bikram ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਨੇ ਔਰ ਉਹਨਾਂ ਦੀ ਜ਼ਮਾਨਤ ਅਰਜ਼ੀ ਤਾਂ ਲੱਗੀ ਹੋਈ ਹੈ, ਪਰ ਕਿਤੇ ਨਾ ਕਿਤੇ ਜਿਹੜੀ ਉਹ ਸੁਣਵਾਈ ਨਹੀਂ ਉੱਥੇ ਹੋ ਰਹੀ, ਕਿਉਂਕਿ ਜਿਹੜੀ ਉੱਥੇ ਵਿਜੀਲੈਂਸ ਹੈ, ਜਿਹੜੀ ਜਿਹੜੀ ਸਰਕਾਰ ਪੰਜਾਬ ਦੀ ਜਿਹੜੀ ਪੁਲਿਸ ਹੈ, ਉਹ ਜਿਹੜੀ ਉੱਥੇ ਇਹ ਗੱਲਾਂ ਕਹਿ ਦਿੰਦੀ ਹੈ ਕਿ ਭਾਈ ਅਸੀਂ ਇਹਨਾਂ ਤੋਂ ਹਲੇ ਪੁੱਛਗਿੱਛ ਜੋ ਵੀ ਹੈ, ਇਹੋ ਜਿਹੇ ਬਹਾਨੇ, ਮਤਲਬ ਇਹੋ ਜਿਹੇ ਬਹਾਨੇ ਲਾ ਦਿੰਦੀ ਹੈ ਕਿ ਜਿੱਥੇ ਉਹਨਾਂ ਦੀ ਸੁਣਵਾਈ ਜਿਹੜੀ ਹੈ ਕੇਸ ਦੀ ਸੁਣੀ ਨਹੀਂ, ਤੋਰੀ ਨਹੀਂ ਪਾ ਰਹੀ।
ਜੀ
ਤਾਂ ਹੁਣ ਪੰਜਾਬ ਤੇ ਜਿਹਨੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਪੰਜਾਬ ਐਡਵੋਕੇਟ ਜਨਰਲ ਨੂੰ ਜਿਹੜੀ ਆ ਉਹ ਝਾੜ ਪਾਈ ਹੈ ਹਾਈ ਕੋਰਟ ਨੇ ਕਿ ਸਰਕਾਰ ਮਜੀਠੀਆ ਦੀ ਕਹਿੰਦੇ ਜ਼ਮਾਨਤ ਦੇ ਖਿਲਾਫ ਕਿਉਂ ਹੈ, ਔਰ ਉਹਨਾਂ ਇਲਜ਼ਾਮਾਂ ਦੀ ਗੱਲ ਹੋ ਰਹੀ ਹੈ ਜੋ ਅਜੇ ਤੱਕ ਕਹਿੰਦੇ ਸਾਬਤ ਵੀ ਨਹੀਂ ਹੋਈ, ਔਰ ਅਦਾਲਤ ਦਾ ਕੀਮਤੀ ਸਮਾਂ ਕਹਿੰਦੇ ਉਹ ਖਰਾਬ ਹੋ ਰਿਹਾ, ਔਰ ਪੰਜਾਬ ਏਜੀ ਨੇ ਅਦਾਲਤ ਤੋਂ ਮੰਗਿਆ ਸੀ ਦੋ ਦਿਨ ਦਾ ਹੋਰ ਸਮਾਂ, ਯਾਨੀ ਕਿ ਜਦੋਂ ਉਹਨਾਂ ਦੀ ਜ਼ਮਾਨਤ ਦੀ ਸੁਣਵਾਈ ਹੋਣੀ ਹੁੰਦੀ ਹੈ ਤਾਂ ਉਦੋਂ ਸਮਾਂ ਮੰਗ ਲਿਆ ਜਾਂਦਾ, ਕਿਤੇ ਮਹੀਨੇ ਦਾ, ਕਿਤੇ ਕਿੰਨੇ ਸਮੇਂ ਦਾ, ਯਾਨੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਕਹਿੰਦੇ ਆ ਅਦਾਲਤ ਔਰ Bikram ਸਿੰਘ ਮਜੀਠੀਆ ਦੇ ਵਕੀਲ ਜਿਹੜੇ ਇਹ ਗੱਲ ਕਹਿ ਰਹੇ ਆ ਕਿ ਉਹਨਾਂ ਨੂੰ ਵੱਧ ਜੇਲ੍ਹ ਦੇ ਵਿੱਚ ਰੱਖਣ ਦੇ ਚੱਕਰ 'ਚ ਵਾਰ-ਵਾਰ ਜਿਹੜੀਆਂ ਉਹ ਤਰੀਕਿਆਂ ਲਈਆਂ ਜਾ ਰਹੀਆਂ ਨੇ।
ਜੀ
ਹੁਣ ਫਿਰ ਦੋ ਦਿਨ ਦਾ ਸਮਾਂ ਮੰਗ ਲਿਆ ਸੀ ਤੇ ਹੁਣ ਅਦਾਲਤ ਨੇ ਜਿਹੜੀ ਆ ਉਹ ਝਾੜ ਪਾਈ ਹੈ ਕਿ ਭਾਈ ਤੁਸੀਂ ਵਾਰ-ਵਾਰ ਸਮਾਂ ਹੀ ਮੰਗੀ ਜਾਂਦੇ ਹੋ, ਅਦਾਲਤ ਦਾ ਵੀ ਟਾਈਮ ਖਰਾਬ ਕਰਦੇ ਹੋ, ਤੇ ਜੇ ਤੁਹਾਡੇ ਜਿਹੜੇ ਤੁਸੀਂ ਦੋਸ਼ ਲਾਏ ਆ ਜਦੋਂ ਉਹ ਸਾਬਤ ਹੀ ਨਹੀਂ ਹੋ ਰਹੇ ਫਿਰ ਤੁਸੀਂ ਜ਼ਮਾਨਤ ਦੇ ਖਿਲਾਫ ਕਿਉਂ?
ਜੀ
ਸੋ ਇਹ ਚੀਜ਼ਾਂ ਨੂੰ ਦੇਖਦਿਆਂ ਜੇ ਕੋਈ ਢੁਕਵਾਂ ਪੇਪਰ ਜਾਂ ਕੋਈ ਢੁਕਵੀਂ ਦਲੀਲ ਕਹਿੰਦੇ ਆ ਕਿ ਜੇ ਅਦਾਲਤ ਦੇ ਵਿੱਚ ਨਾ ਐਡਵੋਕੇਟ ਜਨਰਲ ਦੇ ਸਕੇ ਤਾਂ ਹੋ ਸਕਦਾ ਕਿ Bikram ਸਿੰਘ ਮਜੀਠੀਆ ਨੂੰ ਰਾਹਤ ਵੀ ਜਿਹੜੀ ਆ ਉਹ ਮਿਲ ਸਕੇ।
ਜੀ ਸਰ, ਅਖੀਰ ਦੇ ਵਿੱਚ ਗੱਲਬਾਤ ਕਰ ਲੈਂਦੇ ਆ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਵਿੱਤੀ ਸੰਕਟ ਦੇ ਨਾਲ ਜੂਝ ਰਹੀ ਹੈ ਤੇ ਇਸ ਸੰਕਟ ਦੀ ਹੱਲ ਕਰਨ ਦੇ ਲਈ ਹੁਣ ਸਰਕਾਰ ਦੇ ਵੱਲੋਂ ਸਰਕਾਰੀ ਜਾਇਦਾਦਾਂ ਤੇ ਅੱਖ ਰੱਖ ਲਈ ਗਈ ਆ। ਲੁਧਿਆਣਾ ਦੀ ਕੋਈ ਅਹਿਮ ਪ੍ਰਾਪਰਟੀ ਦੱਸੀ ਜਾ ਰਹੀ ਹੈ, ਕਈ ਕਰੋੜਾਂ ਦੀ ਇਹ ਪ੍ਰਾਪਰਟੀ ਹੈ ਜਿਸ ਨੂੰ ਸਰਕਾਰ ਹੁਣ ਵੇਚਣ ਜਾ ਰਹੀ ਹੈ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ? ਇੱਕ ਪਾਸੇ ਵੱਡੇ ਵੱਡੇ ਦਮਕਜੇ ਮਾਰਨੇ ਕਿ ਖਜ਼ਾਨਾ ਸਾਡਾ ਪੂਰਾ ਭਰਿਆ ਹੋਇਆ ਹੈ, ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ, ਤੇ ਦੂਜੇ ਪਾਸੇ ਵਿੱਤੀ ਸੰਕਟ ਦੇ ਨਾਲ ਜੋ ਪੰਜਾਬ ਜੂਝ ਰਿਹਾ ਹੈ ਉਸ ਦਾ ਹੱਲ ਕਰਨ ਦੇ ਲਈ ਸਰਕਾਰੀ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਬਿਲਕੁਲ ਆਪਾਂ ਪਹਿਲਾਂ ਵੀ ਇਹ ਗੱਲਾਂ ਕਹੀਆਂ ਸੀਗੀਆਂ ਕਿ ਪੰਜਾਬ ਸਰਕਾਰ ਦੇ ਕੋਲ ਪੈਸਾ ਉਸ ਤਰੀਕੇ ਦੇ ਨਾਲ ਹੈ ਨਹੀਂ, ਕਿਉਂਕਿ ਪੰਜਾਬ ਸਰਕਾਰ ਨੂੰ ਜਦੋਂ ਸਰਕਾਰ ਉਹਨਾਂ ਦੇ ਹੱਥਾਂ 'ਚ ਆਈ ਹੈ ਉਦੋਂ ਵੀ ਜਿਹੜਾ ਉਹ ਬਹੁਤ ਸਾਰਾ ਕਰਜ਼ਾ ਸੀਗਾ ਪੰਜਾਬ ਸਰਕਾਰ ਦੇ ਉੱਪਰ, ਤੇ ਹੁਣ ਵੀ ਜਿਹੜਾ ਉਹ ਪੌਣੇ ਚਾਰ ਲੱਖ ਦਾ ਜਿਹੜਾ ਪੌਣੇ ਚਾਰ ਲੱਖ ਕਰੋੜ ਦਾ ਜਿਹੜਾ ਉਹ ਕਰਜ਼ਾ ਹੈਗਾ, ਔਰ ਬਹੁਤ ਵੱਡਾ ਹਿੱਸਾ ਪੰਜਾਬ ਸਰਕਾਰ ਦੀ ਆਮਦਨ ਦਾ, ਔਰ ਉਹ ਪੈਸਾ ਜਿਹੜਾ ਉਹ ਵਿਆਜ ਦੇ ਵਿੱਚ ਹੀ ਜਾਈ ਜਾਂਦਾ।
ਜੀ ਜੀ
ਇੱਥੋਂ ਤੱਕ ਸਥਿਤੀ ਖਰਾਬ ਹੈ ਕਿ ਜਿਹੜੀ ਜਿਹੜੀ ਉਹਨਾਂ ਦਾ ਕਰਜ਼ਾ ਵਾ, ਕਰਜ਼ਾ ਮੋੜਨ ਵਾਸਤੇ ਵੀ ਜਿਹੜਾ ਉਹ ਕਰਜ਼ਾ ਚੁੱਕਣਾ ਪੈ ਰਿਹਾ ਹੈਗਾ। ਔਰ ਸਬਸਿਡੀਆਂ ਦਾ ਵਿੱਤੀ ਬੋਝ ਜਿਹੜਾ ਉਹ ਵੀ ਸਰਕਾਰ ਦੇ ਉੱਪਰ ਬਹੁਤ ਜ਼ਿਆਦਾ ਹੈ, ਖਾਸ ਕਰਕੇ ਬਿਜਲੀ ਬਿਜਲੀ ਵਿਭਾਗ ਦੇ ਵਿੱਚ ਹੀ ਵੀਹ ਹਜ਼ਾਰ ਕਰੋੜ ਤੋਂ ਪਲੱਸ ਦੀ ਜਿਹੜੀ ਉਹ ਸਬਸਿਡੀ ਜਿਹੜੀ ਆ ਕਹਿੰਦੇ ਆ ਕਿ ਹੋ ਜਾਂਦੀ ਹੈ।
ਬਿਲਕੁਲ
ਤੇ ਹੁਣ ਸਰਕਾਰ ਨੇ ਜੇ ਰਿਪੀਟ ਕਰਨਾ ਹੈ ਤਾਂ ਕਿਤੇ ਨਾ ਕਿਤੇ ਜਿਹੜੀਆਂ ਗਰੰਟੀਆਂ ਨੇ, ਖਾਸ ਕਰਕੇ ਮਹਿਲਾਵਾਂ ਦੇ ਨਾਲ ਸੰਬੰਧਿਤ ਗਰੰਟੀਆਂ, ਹਜ਼ਾਰ ਹਜ਼ਾਰ ਰੁਪਏ ਨਾਲ ਸੰਬੰਧਿਤ, ਉਹ ਜਿਹੜੇ ਪੈਸੇ ਦੇਣੇ ਪੈਣਗੇ। ਤੇ ਹੁਣ ਉਹਨਾਂ ਸਾਰੀਆਂ ਚੀਜ਼ਾਂ ਦਾ ਕਹਿੰਦੇ ਆ ਕਿ ਪ੍ਰਬੰਧ ਕਰਨ ਦੇ ਲਈ ਸਰਕਾਰ ਹੁਣ ਪੈਸੇ ਦਾ ਪ੍ਰਬੰਧ ਕਰਨ ਦੇ ਲਈ ਸਰਕਾਰੀ ਜ਼ਮੀਨਾਂ ਵਾਲੇ ਪਾਸੇ ਝਾਕ ਰਹੀ ਹੈ। ਔਰ ਕਹਿੰਦੇ ਆ ਕਿ ਲੁਧਿਆਣਾ ਦੇ ਵਿੱਚ ਕੁਝ ਜ਼ਮੀਨ ਜਿਹੜੀ ਆਇਡੈਂਟੀਫਾਈ ਕੀਤੀ ਹੈ ਕਈ ਸੌ ਏਕੜ, ਔਰ ਉਹਨਾਂ ਨੂੰ ਮਹਿੰਗੀ ਜ਼ਮੀਨ ਨੂੰ ਜਿਹੜਾ ਉਹ ਵੇਚ ਕੇ ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਦੇ ਵਿੱਚ ਸਰਕਾਰ ਹੈਗੀ ਹੈ, ਕਿਉਂਕਿ ਉਹ ਕਹਿੰਦੇ ਕਿ ਜ਼ਮੀਨ ਏਦਾਂ ਹੀ ਪਈ ਹੈਗੀ ਆ, ਵਰਤੋਂ ਦੇ ਵਿੱਚ ਨਹੀਂ ਆ ਰਹੀ ਜਾਂ ਵਾਧੂ ਹੈਗੀ ਹੈ, ਸੋ ਸਰਕਾਰ ਨੂੰ ਪੈਸੇ ਦੀ ਲੋੜ ਹੈ, ਤਾਂ ਸੋ ਇਸ ਕਰਕੇ ਸਰਕਾਰ ਕਹਿੰਦੇ ਕਿ ਉਸ ਨੂੰ ਵੇਚਣ ਜਿਹੜੀ ਆ ਉਹ ਜਾ ਰਹੀ ਹੈਗੀ ਹੈ।
ਜੀ
ਤਾਂ ਦੇਖਦੇ ਹਾਂ ਕਿ ਹੁਣ ਅੱਗੇ ਕੀ ਆਊਗਾ, ਪਰ ਸਥਿਤੀ ਜ਼ਰੂਰ ਪੰਜਾਬ ਸਰਕਾਰ ਵਾਸਤੇ ਗੁੰਝਲਦਾਰ ਹੈ, ਸਥਿਤੀ ਜ਼ਰੂਰ ਪੰਜਾਬ ਸਰਕਾਰ ਦੇ ਵਾਸਤੇ ਜਿਹੜੀ ਉਹ ਮਾੜੀ ਹੈ, ਕਿ ਪੈਸਾ ਜਿਹੜਾ ਸਰਕਾਰ ਦੇ ਕੋਲ ਉਸ ਤਰੀਕੇ ਦਾ ਹੈ।
ਬਿਲਕੁਲ ਬਿਲਕੁਲ ਸਰ। ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸੀ ਸੀਨੀਅਰ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।